ਅਸੀਂ ਐਸਡੀਐਮ ਸਾਹਿਬ ਦੇ ਕਮਰੇ ਦੇ ਅੱਗੇ ਕਾਗਜ਼ ਭਰੇ ਜਾ ਰਹੇ ਨੇ, ਉੱਥੇ ਸਾਰਾ ਹੋ ਰਿਹਾ। ਉੱਥੇ ਬੰਦੇ ਆਏ ਦੋ, ਆ ਕੇ ਫਾਈਲ ਗੁਰਮੀਤ ਕੌਰ ਸਾਬਕਾ ਸਰਪੰਚ ਦੇ ਹੱਥ ਵਿੱਚ, ਜੋ ਕੈਂਡੀਡੇਟ ਆ ਉਹਦੇ ਹੱਥ ਵਿੱਚੋਂ ਖੋਹ ਕੇ ਫਾਈਲ ਭੱਜਿਆ, ਜੋ ਕਿ ਪੂਰੇ ਫੋਰਸ ਬਹੁਤ ਸੀ ਉਹਨਾਂ ਦੀ ਮੌਜੂਦਗੀ ਵਿੱਚ ਦੀ ਬਾਹਰ ਨਿਕਲ ਕੇ ਭੱਜ ਗਿਆ ਬੰਦਾ, ਜਾ ਕੇ ਬਾਹਰ ਫਾਈਲ ਪਾੜਤੀ।
ਨੋਮੀਨੇਸ਼ਨ ਕਿਹਨੇ ਕਰਨੇ ਤੇ ਜਿਹੜੇ ਹੈਗੇ ਕਾਗਜ਼?
ਇਹ ਗੁਰਮੀਤ ਕੌਰ ਨੇ।
ਕਾਹਦੇ ਚ? ਬਲਾਕ ਸੰਮਤੀ?
ਬਲਾਕ ਸੰਮਤੀ ਚ।
ਕਿਹੜੀ ਪਾਰਟੀ ਵੱਲੋਂ ਸੀ?
ਕਾਂਗਰਸ ਪਾਰਟੀ ਵੱਲੋਂ, ਬਨੇਰਾ ਬਲਾਕ ਤੋਂ।
ਕਿੰਨੇ ਬੰਦੇ ਦੇ ਜਿਹੜੇ ਭੱਜੇ ਨੇ?
ਉਹ ਦੋ ਬੰਦੇ ਤੇ ਜੀ।
ਪੁਲਿਸ ਨੇ ਕੀ ਕੀਤਾ ਜੀ?
ਨਹੀਂ, ਪੁਲਿਸ ਨੇ ਕੁਛ ਨਹੀਂ ਕਰਿਆ। ਪੁਲਿਸ ਦੇ ਤਾਂ ਕੋਲੋਂ ਦੀ ਜਾ ਕੇ ਲੰਘ ਕੇ ਉਹ ਛਾਲ ਮਾਰ ਕੇ ਲੰਘ ਗਿਆ, ਜਾ ਕੇ ਅੱਗੇ ਫਾਈਲ ਪਾੜ ਕੇ ਭੱਜ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਉਹ 'ਤੇ ਪਰਚਾ ਹੋਵੇ, ਜਿਸ ਬੰਦੇ ਨੇ ਪੜਾਏ ਨੇ ਕਾਗਜ਼, ਕਿਹਦੀ ਸਹਿ ਨਾਲ ਪਾਟੇ ਨੇ। ਚੋਣ ਕਮਿਸ਼ਨ ਨੂੰ ਕਹਿੰਦੇ ਆ ਵੀ ਇਹਦੇ ਪਰਚਾ ਹੋਵੇ, ਕਾਰਵਾਈ ਹੋਵੇ।
ਉਹ ਨਾਲੇ ਲੈ ਕੇ ਫਾਰਮ ਨੂੰ?
ਹਾਂ, ਫਾਰਮ ਖੋਹ ਕੇ ਨਾਲ ਲੈ ਗਏ।
ਤੇ ਹੁਣ ਤੁਸੀਂ ਕਿਵੇਂ ਫਿਲ ਕਰੋਗੇ ਦੁਬਾਰਾ?
ਦੁਬਾਰੋਂ ਹੁਣ ਦੇਖਦੇ ਹਾਂ, ਤਿਆਰ ਕਰਾਵਾਂਗੇ ਜੇ ਹੋਏ।
ਲਾਸਟ ਦਿਨ ਆ।
ਲਾਸਟ ਦਿਨਾਂ ਮੈਨੂੰ ਲੱਗਦਾ ਹੋਣੇ ਨਹੀਂ ਹੈਗੇ। ਉਹ ਤਾਂ ਇੱਕ ਕੈਂਡੀਡੇਟ ਜਿੱਤਣ ਦੇ ਮਾਰੇ ਨੇ ਕੈਂਡੀਡੇਟ ਨੇ ਕਰਿਆ ਕੰਮ।
ਨੰਗਾ ਨਾਚ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਐਸਐਸਪੀ ਸਾਹਿਬ ਦੀ ਵੀਡੀਓ ਲੀਕ ਹੋਈ ਹੈ, ਉਸ ਵੀਡੀਓ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਨਾਭਾ ਦੀ ਜਿਹੜੀ ਇੱਥੇ ਕੰਪਲੈਕਸ ਹੈਗਾ, ਜਿੱਥੇ ਲੋਕਾਂ ਨੇ ਨੋਮੀਨੇਸ਼ਨ ਫਾਈਲ ਕਰਨੀ ਸੀਗੀ, ਅੰਦਰੋਂ ਜਾ ਕੇ ਨੋਮੀਨੇਸ਼ਨ ਜਿਹੜੀ ਫਾਈਲ ਆ ਅਗਲੇ ਦੀ ਖੋਹ ਕੇ ਵਾਪਸ ਦੌੜ ਗਏ। ਮੈਂ ਇਸ ਗੱਲ ਦੀ ਨਿੰਦਿਆ ਕਰਦਾ ਵੀ ਕਿਸੇ ਵੀ ਪਾਰਟੀ ਦਾ, ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈ, ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਆਮ ਆਦਮੀ ਦੇ ਲੋਕਾਂ ਨੂੰ, ਤਾਂ ਫਿਰ ਇਹ ਆਹ ਨੰਗਾ ਨਾਚ ਕਿਉਂ ਸ਼ੁਰੂ ਕਰ ਲਿਆ? ਜੇ ਤੁਹਾਨੂੰ ਵੋਟਾਂ ਨਹੀਂ ਪੈਂਦੀਆਂ, ਤੁਹਾਡੇ ਕੋਲ ਬੰਦੇ ਨਹੀਂ, ਉਮੀਦਵਾਰ ਨਹੀਂ, ਤਾਂ ਲੋਕਾਂ ਦੇ ਉਮੀਦਵਾਰਾਂ ਦੇ ਅੰਦਰੋਂ ਕਾਗਜ਼ ਖੋਹਣ ਸ਼ੁਰੂ ਕਰ ਲਏ, ਆਹ ਕੰਪਲੈਕਸ ਦੇ ਅੰਦਰੋਂ ਸ਼ੁਰੂ ਕਰ ਲਏ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਐਡੇ ਵੱਡੇ ਪੱਧਰ ਤੇ ਪੁਲਿਸ ਖੜੀ ਹੋਵੇ ਤੇ ਉਹ ਇਹਨਾਂ ਤਿੰਨ ਗੇਟਾਂ ਦੇ ਰਾਹੀਂ ਬੰਦਾ ਖੋਹ ਕੇ ਫਾਈਲ ਦੌੜ ਗਿਆ। ਸੋ ਇਸ ਗੱਲ ਕਰਕੇ ਮੈਂ ਨਿੰਦਿਆ ਕਰਦਾ ਤੇ ਨਾਲ ਅਪੀਲ ਕਰਦਾ ਚੋਣ ਕਮਿਸ਼ਨ ਨੂੰ ਕਿ ਜਿਹੜਾ ਐਸਐਸਪੀ ਸਾਹਿਬ ਨੇ ਵੀਡੀਓ ਜਾਰੀ ਕੀਤੀ ਸੀਗੀ, ਉਸ ਵੀਡੀਓ ਦਾ ਨਾਭੇ ਵਿੱਚ ਅਸਰ ਸ਼ੁਰੂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਬਾਹਰੋਂ ਬਾਹਰੋਂ ਖੋਹ ਲਓ, ਘਰਾਂ 'ਚ ਰੋਕ ਲਓ, ਪਰ ਇਹਨਾਂ ਨੇ ਘਰਾਂ 'ਚ ਪੁਲਿਸ ਉੱਥੋਂ ਰੋਕਣ ਦੀ ਬਜਾਏ ਅੰਦਰੋਂ ਕੰਪਲੈਕਸ ਦੇ ਵਿੱਚੋਂ ਲੋਕਾਂ ਤੋਂ ਫਾਈਲਾਂ ਖੋਹੀਆਂ ਜਾ ਰਹੀਆਂ। ਇਸ ਗੱਲ ਦੀ ਨਿੰਦਿਆ ਕਰਦਾ ਤੇ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਆਪਣੀਆਂ ਅੱਖਾਂ ਖੋਲ੍ਹੋ, ਨਹੀਂ ਤਾਂ ਇਹ ਨੰਗਾ ਨਾਚ ਚੱਲਣਾ ਨਹੀਂ, ਚੱਲਣ ਦੇਣਾ ਨਹੀਂ।
ਇਹ ਅੱਜ ਲਾਸਟ ਦਿਨ ਆ, ਅੱਜ ਸਾਰੇ ਨੋਮੀਨੇਸ਼ਨ ਫਾਈਲ ਕਰਨਾ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾ ਰਹੇ ਨੇ, ਕਿਸੇ ਦੇ ਘਰ ਦੇ ਵਿੱਚ ਫੋਨ ਕਰ ਰਹੇ ਨੇ, ਕਿਸੇ ਨੂੰ ਘਰੋਂ ਨਹੀਂ ਨਿਕਲਣ ਦੇ ਰਹੇ। ਇਹ ਜਿਹੜੀ ਗੱਲ ਹੈ, ਮੈਂ ਕਹਿੰਦਾ ਕਿ ਇਹ ਦੁੱਖ ਵਾਲੀ ਗੱਲ ਹੈ। ਇਹ ਗੱਲ ਪ੍ਰਸ਼ਾਸਨ ਦਾ ਨਹੀਂ ਹੁੰਦਾ, ਇਹ ਆਮ ਆਦਮੀ ਬਣ ਕੇ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਇਹਦੀ ਨਿੰਦਿਆ ਕਰਦਾ ਮੈਂ।
ਗੱਲ ਇਹ ਹੈ, ਤੁਸੀਂ ਆਪ ਸਿਆਣੇ ਹੋ, ਜਦੋਂ ਲੋਕ ਸਰਕਾਰਾਂ ਫਾਰਮ ਖੋਹਣ ਤੱਕ ਚਲੇ ਜਾਣ, ਉਹਨਾਂ ਦੇ ਪੱਲੇ ਕੁਛ ਨਹੀਂ, ਲੋਕ ਉਹਨਾਂ ਦੇ ਨਾਲ ਹੈ ਨਹੀਂ। ਉਹ ਸ਼ਰਾਰਤ ਕਰਨਾ ਚਾਹੁੰਦੇ ਨੇ। ਇੱਕ ਬੰਦੇ ਦੇ ਸਾਡੇ ਕਾਗਜ਼ ਖੋਹੇ ਨੇ ਔਰ ਕਾਗਜ਼ ਫੇਰ ਅਸੀਂ ਬਣਾ ਲਾਂਗੇ। ਪਰ ਇਹ ਜਿਹੜੀ ਰਵਾਇਤ ਆ ਬਹੁਤ ਮਾੜੀ ਹੈ, ਇਹ ਲੋਕਾਂ ਨਾਲ ਮਜ਼ਾਕ ਹੈ।
ਲੋਕਾਂ ਦੇ ਨੁਮਾਇੰਦੇ ਚੁਣਨ ਵਾਸਤੇ ਸਰਕਾਰ ਦੇ ਬੰਦੇ ਪਹਿਲਾਂ ਹੀ ਫਾਈਲਾਂ ਖੋਹਣ ਲੱਗ ਜਾਣ ਤੇ ਇਹਦਾ ਮਤਲਬ ਸਰਕਾਰ ਦੇ ਪੱਲੇ ਕੱਖ ਨਹੀਂ ਹੈ।
ਤੁਹਾਡਾ ਕੀ ਸਟੈਂਡ ਸਪਸ਼ਟ ਹੈ ਜੀ?
ਸਾਡਾ ਤਾਂ ਮੈਂ ਨਾਲ ਖੜਾ, ਹੁਣ ਖੋਹ ਕੇ ਦਿਖਾਵੇ ਕੋਈ। ਕੱਲਾ ਬੰਦਾ ਸੀ, ਕੱਲੇ ਬੰਦੇ ਨੂੰ ਦੇਖ ਲਿਆ। ਔਰ ਇੱਥੇ ਮੈਂ ਸਮਝਦਾ ਕਿ ਪੁਲਿਸ ਨੂੰ, ਡੀਐਸਪੀ ਨੂੰ ਲਾਹਨਤ ਹੈ ਇਸ ਗੱਲ ਦੀ, ਉਹਨਾਂ ਦੇ ਸਾਹਮਣੇ ਜਦੋਂ ਫਾਈਲ ਖੋਹ ਕੇ ਲੈ ਕੇ ਗਏ ਨੇ।
ਅੱਜ ਲਾਸਟ ਦਿਨ ਆ ਜੀ, ਫਿਰ ਕਿਵੇਂ ਦੇਖਦੇ ਹੋ?
ਲਾਸਟ ਦਿਨ ਅਸੀਂ ਕਾਗਜ਼ ਭਰਾ ਰਹੇ ਹਾਂ ਔਰ ਫੈਸਲਾ ਤੁਹਾਡੇ ਸਾਹਮਣੇ ਆ, ਲੋਕ ਨਾਭੇ ਦੇ ਦੇਣਗੇ।
ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ। ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ ਐਸਐਚਓਜ਼ ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮਾਂ ਪਹਿਲਾਂ ਇੱਕ ਸਰਪੰਚ ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਛ ਦਿਨ ਪਹਿਲਾਂ?
ਨਹੀਂ, ਹੁਣ ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ ਭੱਜਿਆ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਝੱਲਣੀ ਪੈਣੀ ਹੈ। ਜੇ ਕੋਈ ਬੰਦਾ ਨੇ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਪ੍ਰਬੰਧ?
ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ। ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।